ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਬੁਟੀਕ ਵਰਕ ਦੇ ਸੂਟ ਰਹਿਣ ਵਾਲੇ ਆ, ਹੈਂਡ ਵਰਕ ਵਾਲੇ ਰਹਿਣਗੇ ਸੂਟ ਜੀ। ਪ੍ਰਾਈਸ ਸਿਰਫ ਰਹਿਣ ਵਾਲੀ ਹੈ ਜੈਨੂਅਲ ਜੀ। ਮੇਰੀ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ ਜੀ। ਲਾਸਟ ਦੇ ਵਿੱਚ ਅਸੀਂ ਦਿਖਾਵਾਂਗੇ ਤੁਹਾਨੂੰ ਪਲੇਨ ਪੀਸ ਵੀ, ਜਿਹੜੇ ਅੱਜ ਆਫਰ ਦੇ ਵਿੱਚ ਰਹਿਣਗੇ। ਡੇਢ ਸੌ ਰੁਪਏ ਪੀਸ ਰਹਿਣ ਵਾਲਾ, ਸਾਢੇ ਚਾਰ ਮੀਟਰ ਦੀ ਕੱਟ ਤੱਕ ਜੀ। ਠੀਕ ਹੈ ਜੀ, ਪਹਿਲਾਂ ਤੁਸੀਂ ਚੈੱਕ ਕਰੋ ਜੀ ਅੱਜ ਦੇ ਸਾਡੇ ਸੂਟ ਹੈਂਡ ਵਰਕ ਵਾਲੇ, ਤੇ ਪ੍ਰਾਈਸ ਸਿਰਫ ਜੈਨੂਅਲ ਜੀ, ਸਾਡੇ ਵਾਲੀ ਪ੍ਰਾਈਸ ਤੁਹਾਨੂੰ ਕੋਈ ਨਹੀਂ ਦੇਵੇਗਾ ਜੀ। ਚੈੱਕ ਕਰੋ ਜੀ, ਬਹੁਤ ਪਿਆਰੇ ਸੂਟ ਲੈ ਕੇ ਆ, ਸਾਰੇ ਕਲਰ ਰਹਿਣਗੇ ਇੰਗਲਿਸ਼ ਕਲਰ ਰਹਿਣ ਵਾਲੇ ਆ। ਦੇਖੋ ਜੀ, ਪੂਰਾ ਹੈਵੀ ਨੈਕ ਵਰਕ ਬਣਿਆ ਹੋਇਆ, ਚੈੱਕ ਕਰ ਸਕਦੇ ਹੋ, ਹੈਂਡ ਵਰਕ ਸੂਟ ਰਹਿਣ ਵਾਲਾ ਜੀ। ਪੂਰਾ ਹੈਵੀ ਨੈਕ ਵਰਕ ਬਣਿਆ ਹੋਇਆ, ਨੀਚੇ ਘੇਰਾ ਵੀ ਬੜਾ ਸੋਹਣਾ ਜਿਹਾ ਰੈਡੀ ਹੋਇਆ। ਠੀਕ ਹੈ ਜੀ, ਪੂਰਾ ਘੇਰਾ ਤੁਹਾਨੂੰ ਤੀਹ ਬੱਤੀ ਇੰਚ ਤੱਕ ਘੇਰਾ ਮਿਲਣ ਵਾਲਾ, ਸ਼ਰਟ ਦੇ ਵਿੱਚ ਵੀ ਬੂਟੀਆਂ ਆਣਗੀਆਂ ਜੀ। ਬਹੁਤ ਪਿਆਰਾ ਸੂਟ ਰਹਿਣ ਵਾਲਾ, ਆਲ ਓਵਰ ਪੰਜ ਮੀਟਰ ਦੀ ਕੱਟ ਵਿੱਚ ਸੂਟ ਰਹੂਗਾ ਜੀ। ਠੀਕ ਹੈ ਜੀ, ਆਲ ਓਵਰ ਰਹੂਗਾ ਪੰਜ ਮੀਟਰ ਦੀ ਕੱਟ ਵਿੱਚ ਸੂਟ। ਸਟੱਫ ਚੈੱਕ ਕਰ ਸਕਦੇ ਹੋ। ਅਸੀਂ ਤੁਹਾਨੂੰ ਪਹਿਲਾਂ ਸੂਟ ਦਿਖਾਇਆ ਸੀ, ਇਹਦੇ ਉੱਪਰ ਹੈਂਡ ਵਰਕ ਹੋਇਆ ਸੀ ਇਹ ਵਾਲੇ ਸਟੱਫ ਤੇ। ਠੀਕ ਹੈ ਜੀ, ਕਾਫੀ ਕੋਸਟਲੀ ਸਟੱਫ ਹੈ ਤੇ ਬਹੁਤ ਹੀ ਫਾਈਨ ਸਟੱਫ ਰਹਿਣ ਵਾਲਾ, ਬਹੁਤ ਹੀ ਸੌਫਟ ਕਾਟਨ ਲਾਈਨਿੰਗ ਯੂਜ਼ ਹੋਊਗੀ ਜੀ ਇਹਦੇ ਨੀਚੇ। ਠੀਕ ਹੈ ਜੀ, ਪੰਜ ਮੀਟਰ ਦੀ ਕੱਟ ਵਿੱਚ ਸੂਟ ਰਹਿਣ ਵਾਲਾ, ਦੁਪੱਟਾ ਤੁਹਾਨੂੰ ਮਿਲਣ ਵਾਲਾ ਫੋਰ ਸਾਈਡ ਵਰਕ, ਬਾਕੀ ਫਿਨਿਸ਼ਿੰਗ ਪੱਟੀ ਲਾ ਕੇ ਦੁਪੱਟੇ ਨੂੰ ਪੂਰੀ ਗੈਟਅਪ ਦਿੱਤੀ ਗਈ ਹੈ। ਚੈੱਕ ਕਰ ਸਕਦੇ ਹੋ ਤੁਸੀਂ ਦੁਪੱਟਾ, ਦੁਪੱਟਾ ਵੀ ਸੇਮ ਸਟੱਫ ਦੇ ਵਿੱਚ ਆਊਗਾ, ਫੋਰ ਸਾਈਡ ਰਹਿਣ ਵਾਲਾ, ਦੁਪੱਟੇ ਦੇ ਉੱਪਰ ਵਰਕ। ਠੀਕ ਹੈ ਜੀ, ਫਿਨਿਸ਼ਿੰਗ ਪੱਟੀ ਲੱਗੀ ਹੋਈ ਹੈ, ਦੇਖ ਸਕਦੇ ਹੋ ਤੁਸੀਂ ਫਿਨਿਸ਼ਿੰਗ ਪੱਟੀ ਲਾ ਕੇ, ਤੇ ਇਹ ਵਾਲੀ ਲੈਸ ਲੱਗੀ ਹੋਈ ਹੈ, ਚੈੱਕ ਕਰ ਸਕਦੇ ਹੋ। ਦੁਪੱਟਾ ਵੀ ਪੂਰਾ ਖੁੱਲਾ ਡੁੱਲਾ ਰਹੂਗਾ, ਫਿਨਿਸ਼ਿੰਗ ਪੱਟੀ ਲੱਗੀ ਹੈ। ਪ੍ਰਾਈਸ ਸਿਰਫ ਜੈਨੂਅਲ ਜਿਹਾ ਰਹਿਣ ਵਾਲਾ ਜੀ, ਗਰਲਿਸ਼ ਲੁੱਕ ਦੇ ਵਿੱਚ ਸੂਟ ਰਹਿਣ ਵਾਲੇ ਆ, ਕੋਈ ਵੀ ਇਹਨੂੰ ਵੇਅਰ ਕਰ ਸਕਦਾ ਹੈ। ਲੈਂਥ ਪੂਰੀ ਹੈ, ਪੰਤਾਲੀ ਤੱਕ ਇਹਦੀ ਲੈਂਥ ਆਉਣ ਵਾਲੀ ਹੈ। ਠੀਕ ਹੈ ਜੀ, ਪ੍ਰਾਈਸ ਸਿਰਫ ਇੱਕ ਹਜ਼ਾਰ ਰੁਪਏ। ਇੱਕ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਪਾਰਟੀ ਵੇਅਰ ਸੂਟ ਲੈ ਸਕਦੇ ਹੋ ਜੀ। ਪ੍ਰਾਈਸ ਦੇਖੋ, ਬਿਲਕੁਲ ਜੈਨੂਅਲ ਜੀ ਪ੍ਰਾਈਸ ਹੈ ਸਾਡੀ। ਠੀਕ ਹੈ ਜੀ, ਤੁਸੀਂ ਸਾਰੇ ਸਾਡੇ ਕੋਲੋਂ ਇਕੱਠੇ ਸੂਟ ਵੀ ਲੈ ਸਕਦੇ ਹੋ। ਜੇਕਰ ਕਿਸੇ ਮੇਰੀ ਭੈਣ ਨੇ ਬਾਏ ਕਰਨੇ ਆ ਤਾਂ ਅਸੀਂ ਤੁਹਾਨੂੰ ਹੋਰ ਵੀ ਥੋੜੇ ਜਿਹੇ ਲੈਸ ਵਿੱਚ ਦਵਾਂਗੇ। ਚੈੱਕ ਕਰੋ ਜੀ, ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ, ਪੂਰਾ ਹੈਂਡ ਵਰਕ ਨੈਕ ਬਣਿਆ ਹੋਇਆ, ਇੰਗਲਿਸ਼ ਕਲਰ ਰਹਿਣ ਵਾਲੇ ਸਾਰੇ। ਇਸ ਤੋਂ ਅਗਲਾ ਕਲਰ ਚੈੱਕ ਕਰੋ ਜੀ, ਇਹ ਵਾਲਾ ਆਊਗਾ ਮੂਵ ਕਲਰ, ਥੋੜਾ ਜਿਹਾ ਲਾਈਟ ਜਿਹਾ ਪਰਪਲ ਜਿਹਾ ਕਲਰ ਹੈ ਜੀ, ਕਾਫੀ ਟ੍ਰੈਂਡ ਰਿਹਾ ਇਸ ਵਾਲੇ ਕਲਰ ਦਾ। ਠੀਕ ਹੈ ਜੀ, ਅਸੀਂ ਇਹਨੂੰ ਅਨੀਅਨ ਕਲਰ ਵੀ ਕਹਿ ਸਕਦੇ ਹਾਂ। ਪੂਰਾ ਨੈਕ ਵਰਕ ਬਣਿਆ ਹੋਇਆ, ਦੇਖ ਸਕਦੇ ਹੋ ਨਜ਼ਦੀਕ ਤੋਂ, ਹੈਂਡ ਵਰਕ ਟੱਚ ਹੈ ਜੀ, ਪੂਰਾ ਨੈਕ ਪੂਰਾ ਨੈਕ ਹੈਂਡ ਵਰਕ ਟੱਚ ਹੈ ਜੀ। ਇੱਕ ਹਜ਼ਾਰ ਰੁਪਏ ਤੁਹਾਨੂੰ ਅਸੀਂ ਦੇ ਰਹੇ ਹਾਂ ਪ੍ਰਾਈਸ ਪੰਜ ਮੀਟਰ ਦੀ ਕੱਟ ਵਿੱਚ। ਦੇਖੋ, ਇੱਕ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਵਾਲਾ ਵਰਕ ਵੀ ਨਹੀਂ ਕਿਸੇ ਨੇ ਕਰਕੇ ਦੇਣਾ ਇਦਾਂ ਦਾ ਹੈਂਡ ਵਰਕ ਟੱਚ ਵਾਲਾ। ਦੇਖੋ ਜੀ, ਅਸੀਂ ਪੂਰੀ ਪੰਜ ਮੀਟਰ ਦੀ ਕੱਟ ਵਿੱਚ, ਉਹ ਵੀ ਦੁਪੱਟਾ ਵੀ ਤੁਹਾਡਾ ਵਰਕ ਵਾਲਾ ਰਹਿਣ ਵਾਲਾ।
ਤੇ ਤੁਹਾਨੂੰ ਇੱਕ ਹਜ਼ਾਰ ਰੁਪਏ ਦੇ ਵਿੱਚ ਇਹ ਵਾਲਾ ਬੜਾ ਸੋਹਣਾ ਜਿਹਾ ਸੂਟ ਦੇ ਰਹੇ ਆ। ਦੇਖੋ ਜੀ, ਇਹ ਵਾਲਾ ਰਹੂਗਾ ਦੁਪੱਟਾ, ਦੁਪੱਟੇ ਉੱਪਰ ਵੀ ਲੈਸ ਲੱਗੀ ਹੈ, ਫੋਰ ਸਾਈਡ ਵਰਕ ਰਹਿਣ ਵਾਲਾ, ਸੇਮ ਸਟੱਫ ਦੇ ਵਿੱਚ ਹੀ ਦੁਪੱਟਾ ਰਹੂਗਾ ਜੀ। ਠੀਕ ਹੈ ਜੀ, ਪ੍ਰਾਈਸ ਸਿਰਫ ਇੱਕ ਹਜ਼ਾਰ ਰੁਪਏ ਰਹਿਣ ਵਾਲੀ ਹੈ। ਚੈੱਕ ਕਰ ਸਕਦੇ ਹੋ, ਸਾਰੇ ਕਲਰ ਇੰਗਲਿਸ਼ ਕਲਰ ਰਹਿਣ ਵਾਲੇ ਆ। ਅਗਲਾ ਕਲਰ ਚੈੱਕ ਕਰੋ ਜੀ, ਇਹਦੇ ਚ ਪਿਸਤਾ ਕਲਰ ਆਊਗਾ ਜੀ, ਬੜਾ ਪਿਆਰਾ ਜਿਹਾ ਪਿਸਤਾ ਕਲਰ ਰਹਿਣ ਵਾਲਾ। ਠੀਕ ਹੈ ਜੀ, ਘੇਰੇ ਉੱਪਰ ਵੀ ਇਹਦੇ ਵਰਕ ਆਉਣ ਵਾਲਾ, ਪੂਰਾ ਹੈਵੀ ਵਰਕ ਮਿਲੂਗਾ ਘੇਰੇ ਉੱਪਰ। ਹਾਂਜੀ, ਇਹ ਕਲਰ ਵੀਡੀਓ ਦੇ ਵਿੱਚ ਥੋੜਾ ਜਿਹਾ ਭੜਕੀਲਾ ਕਲਰ ਆ ਰਿਹਾ, ਪਰ ਨਹੀਂ ਜੀ, ਇਹ ਪਿਸਤਾ ਕਲਰ ਹੈ ਜੀ, ਜਿਹੜਾ ਲਾਈਟ ਪਿਸਤਾ ਦਾ ਕਲਰ ਹੁੰਦਾ ਨਾ, ਉਹ ਵਾਲਾ ਸ਼ੇਡ ਹੈ। ਬਹੁਤ ਹੀ ਪਿਆਰਾ, ਬਹੁਤ ਹੀ ਪਿਆਰਾ ਸ਼ੇਡ ਰਹਿਣ ਵਾਲਾ, ਪੂਰਾ ਨੈਕ ਹੈਵੀ ਵਰਕ ਹੈ ਜੀ। ਠੀਕ ਹੈ ਜੀ, ਅਗਲਾ ਕਲਰ ਚੈੱਕ ਕਰੋ ਜੀ, ਪੀਚ ਕਲਰ ਦੇ ਵਿੱਚ ਮਿਲੂਗਾ ਤੁਹਾਨੂੰ, ਬੜਾ ਪਿਆਰਾ ਜਿਹਾ ਕਲਰ ਹੈ ਪੀਚ। ਪ੍ਰਾਈਸ ਸਿਰਫ ਇੱਕ ਹਜ਼ਾਰ ਰੁਪਏ ਰਹਿਣ ਵਾਲੀ ਹੈ। ਦੁਪੱਟੇ ਉੱਪਰ ਵੀ ਵਰਕ ਮਿਲਣ ਵਾਲਾ, ਪੰਜ ਮੀਟਰ ਦੀ ਕੱਟ ਵਿੱਚ ਪੂਰਾ ਆਲ ਓਵਰ ਸੂਟ ਰਹਿਣ ਵਾਲਾ ਜੀ ਇਹ। ਅਗਲਾ ਕਲਰ ਚੈੱਕ ਕਰੋ ਜੀ, ਗ੍ਰੇ, ਲਾਈਟ ਗ੍ਰੇ ਸ਼ੇਡ ਦੇ ਵਿੱਚ ਬਹੁਤ ਪਿਆਰਾ ਚਾਰਟ ਰਹਿਣ ਵਾਲਾ ਜੀ ਇਹ। ਪਹਿਲਾਂ ਤੁਹਾਨੂੰ ਦਿਖਾਇਆ ਸੀ ਨੀਚੇ ਮੂਵ ਜਾਂ ਲਾਈਟ ਮੂਵ ਸ਼ੇਡ ਆ, ਤੇ ਇੱਕ ਨਿਊ ਕਲਰ ਹੈ ਜੀ ਇਹ ਵਾਲਾ, ਕਾਫੀ ਟ੍ਰੈਂਡ ਦੇ ਵਿੱਚ ਚੱਲਦਾ, ਇਹ ਵਾਲਾ ਕਲਰ ਦਿਖਾਇਆ ਸੀ। ਸਾਰੇ ਸੂਟਾਂ ਦਾ ਐਦਾਂ ਹੀ ਨੀਚੇ ਘੇਰਾ ਰੈਡੀ ਹੋਇਆ ਜੀ, ਥ੍ਰੈਡ ਵਰਕ ਦੇ ਨਾਲ, ਜਰੀ ਵਰਕ ਦੇ ਨਾਲ ਤੇ ਹੈਂਡ ਵਰਕ ਦੇ ਨਾਲ। ਠੀਕ ਹੈ ਜੀ, ਸਾਰੇ ਸੂਟਾਂ ਦਾ ਐਦਾਂ ਹੀ ਘੇਰਾ ਰੈਡੀ ਹੋਇਆ ਵਾ ਤੇ ਸਿਰਫ ਪ੍ਰਾਈਸ ਦੇ ਰਹੇ ਤੁਹਾਨੂੰ ਇੱਕ ਹਜ਼ਾਰ ਰੁਪਇਆ। ਬੜੇ ਸੋਹਣੇ ਜਿਹੇ ਪਾਰਟੀ ਵੇਅਰ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਇਸ ਤੋਂ ਅੱਗੇ ਤੁਹਾਨੂੰ ਅਸੀਂ ਦਿਖਾਵਾਂਗੇ ਜੀ, ਸਾਡੇ ਕੋਲੇ ਥੋੜੇ ਜਿਹੇ ਪਸ਼ਮੀਨਾ ਵਰਕ ਦੇ ਵਿੱਚ ਸੂਟ ਵੀ ਹੈ ਜੋ ਅਸੀਂ ਲੈ ਕੇ ਆਏ ਹਾਂ ਸੇਲ ਪ੍ਰਾਈਸ ਦੇ ਵਿੱਚ। ਤੁਹਾਨੂੰ ਦਿਖਾਵਾਂਗੇ ਅਸੀਂ ਸੂਟ ਵੀ ਇਦਾਂ ਦਾ ਰੈਡੀ ਕੀਤਾ ਪਸ਼ਮੀਨੇ ਵਰਕ ਦੇ ਵਿੱਚ। ਸਾਡੇ ਕੋਲੇ ਪਸ਼ਮੀਨੇ ਵਰਕ ਦੇ ਵਿੱਚ ਸੂਟ ਰਹਿਣਗੇ ਜੀ, ਜੋ ਸੇਲ ਪ੍ਰਾਈਸ ਦੇ ਵਿੱਚ ਦੇ ਰਹੇ ਆ। ਐਦਾਂ ਹੀ ਸਾਡੇ ਕੋਲੇ ਸੇਮ ਪਸ਼ਮੀਨੇ ਵਰਕ ਦੇ ਵਿੱਚ ਸੂਟ ਰੈਡੀ ਹੋਇਆ। ਦੇਖੋ ਜੀ, ਅਸੀਂ ਥੋੜੀ ਜਿਹੀ ਇਹਨੂੰ ਏ ਸ਼ੇਪ ਦਿੱਤੀ ਹੈ ਤੇ ਕਲੀਆਂ ਪਾਈਆਂ ਜੀ ਦੋ ਇਹਦੇ ਵਿੱਚ, ਤੇ ਬਹੁਤ ਦੇਖੋ ਜੀ, ਇਹ ਸੀ ਨੀਚੇ ਘੇਰੇ ਦੇ ਉੱਪਰ ਵਰਕ ਸੀਗਾ, ਬਾਜ਼ੂ ਉੱਪਰ ਵਰਕ ਸੀਗਾ। ਅਸੀਂ ਇਹਨੂੰ ਥੋੜਾ ਜਿਹਾ ਹੋਰ ਗ੍ਰੇਸਫੁਲ ਬਣਾਤਾ, ਇਹਨੂੰ ਥੋੜੀ ਡਿਜ਼ਾਈਨਿੰਗ ਦੇਤੀ ਹੈ। ਨੈਕ ਦੇ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਜਿਹਾ ਨੈਕ ਕੀਤਾ, ਦੋ ਕਲੀਆਂ ਦੇਤੀਆਂ ਜੀ ਅਸੀਂ, ਨੀਚੇ ਘੇਰੇ ਉੱਪਰ ਵਰਕ ਹੋ ਗਿਆ। ਠੀਕ ਹੈ ਜੀ, ਐਦਾਂ ਹੀ ਇਹਨੂੰ ਇਹ ਵਾਲੀ ਅਸੀਂ ਪਾਈਪਨ ਦਿੱਤੀ ਹੈ ਸਾਈਡ ਤੇ, ਤੇ ਐਦਾਂ ਹੀ ਇਹਦੇ ਉੱਪਰ ਬਾਹਾਂ ਉੱਪਰ ਵੀ ਪਾਈਪਨ ਦਿੱਤੀ ਹੈ। ਠੀਕ ਹੈ ਜੀ, ਥੋੜਾ ਜਿਹਾ ਇਹਨੂੰ ਬੁਟੀਕ ਵਰਕ ਦੇ ਵਿੱਚ ਅਸੀਂ ਥੋੜਾ ਜਿਹਾ ਸਟਾਈਲ ਦੇ ਵਿੱਚ ਇਹਨੂੰ ਚੇਂਜ ਕਰਤਾ ਸੂਟ ਨੂੰ ਅਸੀਂ। ਬਹੁਤ ਪਿਆਰਾ ਸੂਟ ਰੈਡੀ ਹੋਇਆ ਬਣ ਕੇ ਜੀ ਇਹ। ਐਦਾਂ ਹੀ ਅਸੀਂ ਥੋੜੀ ਜਿਹੀ ਇਹਦੇ ਵੱਲ ਬਾਟਮ ਰੈਡੀ ਕੀਤੀ ਹੈ ਜੀ, ਸਟ੍ਰੇਟ ਬਾਟਮ ਰੈਡੀ ਕੀਤੀ ਹੈ, ਬਾਟਮ ਦੇ ਮੂਹਰੇ ਤੇ ਵੀ ਅਸੀਂ ਪਾਈਪਨ ਅਟੈਚ ਕੀਤੀ ਹੈ। ਦੇਖੋ ਜੀ, ਸੂਟ ਹੋਇਆ ਜੀ ਬੁਟੀਕ ਦੇ ਵਿੱਚ ਰੈਡੀ। ਸੂਟ ਕਿਹੜੇ ਰਹਿਣ ਵਾਲੇ ਅਸੀਂ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਸਟੱਫ ਬਹੁਤ ਫਾਈਨ ਹੈ, ਕਿਸੇ ਤਰ੍ਹਾਂ ਦੀ ਇਹਦੇ ਉੱਪਰ ਬੁਰ ਨਹੀਂ ਆਉਣ ਵਾਲੀ। ਠੀਕ ਹੈ ਜੀ, ਤੇ ਤੁਸੀਂ ਸਾਡੇ ਕੋਲੋਂ ਬਾਏ ਵੀ ਕਰ ਸਕਦੇ ਹੋ, ਸਿਰਫ ਅਸੀਂ ਸੇਲ ਪ੍ਰਾਈਸ ਦੇ ਵਿੱਚ ਦੇ ਰਹੇ ਹਾਂ। ਠੀਕ ਹੈ ਜੀ, ਐਦਾਂ ਹੀ ਸੀ ਜੇਕਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਸੂਟ।
ਇਸੇ ਤਰ੍ਹਾਂ ਹੀ ਇਹ ਸੂਟ ਸੀ ਜੀ, ਇਹਨੂੰ ਅਸੀਂ ਥੋੜਾ ਜਿਹਾ ਸਟਾਈਲਿਸ਼ ਵਿੱਚ ਰੈਡੀ ਕਰਤਾ ਤਾਂ ਬੜਾ ਸੋਹਣਾ ਜਿਹਾ ਸੂਟ ਬਣ ਗਿਆ। ਐਦਾਂ ਹੀ ਸਾਡੇ ਕੋਲ ਸੂਟ ਸੀ, ਪ੍ਰਾਈਸ ਸਿਰਫ ਅੱਠ ਸੌ ਰੁਪਏ ਰਹਿਣ ਵਾਲਾ ਇਹਨਾਂ ਸੂਟਾਂ ਦੀ। ਤੁਸੀਂ ਵੀ ਇਹ ਵਾਲਾ ਸੂਟ ਬਾਏ ਕਰ ਸਕਦੇ ਹੋ ਤੇ ਐਦਾਂ ਹੀ ਥੋੜਾ ਜਿਹਾ ਡਿਜ਼ਾਈਨਰ ਸੂਟ ਰੈਡੀ ਕਰ ਸਕਦੇ ਹੋ। ਬਹੁਤ ਪਿਆਰਾ ਸੂਟ ਰੈਡੀ ਹੋ ਜਾਣਾ ਜੀ। ਦੇਖੋ, ਐਦਾਂ ਹੀ ਇਹਦੀਆਂ ਬਾਜ਼ੂ ਮਿਲਣਗੀਆਂ, ਦੁਪੱਟਾ ਵੀ ਅਸੀਂ ਇਹਦੇ ਨਾਲ ਇਹ ਵਾਲਾ ਰੈਡੀ ਕਰਤਾ ਜੀ। ਠੀਕ ਹੈ ਜੀ, ਇਹ ਵਾਲਾ ਦੁਪੱਟਾ ਰੈਡੀ ਕਰਤਾ ਸੀ। ਬਹੁਤ ਪਿਆਰੇ ਸੂਟ ਬਣ ਜਾਣੇ ਜੀ ਇਹ ਵਾਲੇ। ਸਿਰਫ ਪ੍ਰਾਈਸ ਰਹਿਣੀ ਇਹਨਾਂ ਸੂਟਾਂ ਦੀ ਅੱਠ ਸੌ। ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲੇ ਪਸ਼ਮੀਨੇ ਵਰਕ ਦੇ ਵਿੱਚ ਸੂਟ ਲੈ ਸਕਦੇ ਹੋ। ਇਹ ਵਾਲਾ ਸੂਟ ਸੇਮ ਹੈ ਜੀ, ਦੇਖ ਸਕਦੇ ਹੋ, ਸੇਮ ਵਰਕ ਵਾਲਾ ਹੀ ਸੂਟ ਹੈ ਜੀ। ਇਹ ਆਫ ਵਾਈਟ ਦੇ ਵਿੱਚ ਸੀ, ਇਹ ਥੋੜਾ ਜਿਹਾ ਕਲਰ ਬੜਾ ਸੋਹਣਾ ਜਿਹਾ ਆ ਗਿਆ, ਮਾਊਸ ਸ਼ੇਡ ਜਿਹਾ ਆ ਗਿਆ colour, golden mouse shade colour ਆ ਗਿਆ। ਇੱਕ ਸਾਡੇ ਕੋਲੇ ਇਹ ਵਾਲਾ ਸੂਟ ਹੈ ਜੀ, ਇੱਕ ਸਾਡੇ ਕੋਲ ਇਹ ਵਾਲਾ ਸੂਟ ਹੈ ਜੀ। ਇਹ ਵਾਲਾ ਸੂਟ ਵੀ ਤੁਸੀਂ ਉੱਪਰ ਇਦਾਂ ਦੇ ਬਟਨ ਲਗਾ ਕੇ, ਇਹਨੂੰ ਪਾਈਪਿੰਗ ਦੇ ਕੇ, ਠੀਕ ਹੈ ਜੀ, ਕਲੀਆਂ ਪਾ ਕੇ ਬਹੁਤ ਸੋਹਣਾ ਬੁਟੀਕ ਵਰਕ ਦੇ ਵਿੱਚ ਸੂਟ ਨੂੰ ਰੈਡੀ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਤੁਹਾਡਾ ਰੈਡੀ ਹੋ ਜਾਣਾ। ਸਿਰਫ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ ਅੱਠ ਸੌ ਰੁਪਏ। ਠੀਕ ਹੈ ਜੀ। ਇੱਕ ਹੀ ਤੁਹਾਨੂੰ ਥੱਲੇ ਨੀਚੇ ਅਸੀਂ ਹੈਂਡ ਵਰਕ ਵਾਲੇ ਸੂਟ ਦਿਖਾਏ ਸੀ, ਉਹਦੇ ਵਿੱਚ ਇੱਕ ਕਲਰ ਰਹਿ ਗਿਆ ਜੀ ਸਾਡਾ। ਇੱਕ ਤੁਹਾਨੂੰ ਉਹਦੇ ਵਿੱਚ ਇਹ ਵਾਲਾ ਕਲਰ ਮਿਲਣ ਵਾਲਾ, ਠੀਕ ਹੈ ਜੀ, ਗਾਜਰੀ ਜੀ, ਲਾਈਟ ਗਾਜਰੀ ਜੀ ਸ਼ੇਡ ਵਿੱਚ। ਦੇਖੋ ਜੀ, ਤੁਹਾਨੂੰ ਨੀਚੇ ਦਿਖਾਏ ਸੀ ਅਸੀਂ ਹੈਂਡ ਵਰਕ ਵਾਲੇ ਸੂਟ, ਇੱਕ ਕਲਰ ਜੀ ਇਹ ਰਹਿ ਗਿਆ ਸਾਡਾ। ਇੱਕ ਤੁਹਾਨੂੰ ਕਲਰ ਦਿਖਾ ਰਿਹਾ ਜੀ ਇਹ ਵਾਲਾ ਕਲਰ, ਠੀਕ ਹੈ, ਗਾਜਰੀ ਜੀ ਸ਼ੇਡ ਵਿੱਚ ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ, ਹੈਂਡ ਵਰਕ ਵਾਲੇ ਸੂਟ ਰਹਿਣ ਵਾਲੇ ਆ ਇਹ। ਨੀਚੇ ਘੇਰਾ ਵੀ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਘੇਰਾ ਰੈਡੀ ਹੋਇਆ। ਠੀਕ ਹੈ ਜੀ, ਪ੍ਰਾਈਸ ਸਿਰਫ ਦੇ ਰਹੇ ਤੁਹਾਨੂੰ ਹਜ਼ਾਰ ਰੁਪਇਆ। ਇਹ ਵਾਲੇ ਪਸ਼ਮੀਨਾ ਵਰਕ ਦੇ ਜਿਹੜੇ ਸੂਟ ਰਹਿਣ ਵਾਲੇ ਆ ਜੀ, ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਆ ਅੱਠ ਸੌ ਰੁਪਏ। ਦੇਖੋ ਜੀ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ, ਹਜ਼ਾਰ ਰੁਪਏ ਦੇ ਵਿੱਚ ਕੁਝ ਵੀ ਨਹੀਂ ਆਉਂਦਾ। ਦੇਖੋ ਜੀ, ਸੂਟ ਵੀ ਨਹੀਂ ਆਉਂਦਾ। ਅਸੀਂ ਤੁਹਾਨੂੰ ਪੂਰੇ ਵਰਕ ਵਾਲੇ ਸੂਟ ਦੇ ਰਹੇ ਹਾਂ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਪਲੇਨ ਪੀਸ।